ਦੇਖੋ ਜਿਹੜਾ ਤੇ ਸਿੱਖੀ ਦੇ ਨਾਲ ਰੂਹ ਤੋਂ ਜੁੜਿਆ ਹੈ ਤੇ ਜਿਹਦੀ ਅਕਾਲੀ ਸੋਚ ਹੈ ਉਹ ਹਮੇਸ਼ਾ ਹੀ ਸਿੱਖ ਰਾਜਨੀਤੀ ਦੀ ਤੇ ਅਕਾਲੀ ਦਲ ਦੀ ਚੜ੍ਹਦੀ ਕਲਾ ਮੰਗਦਾ ਹੈ ਪਰ ਜਿਸ ਤਰ੍ਹਾਂ ਦੇ ਹਾਲਾਤ ਬਣ ਰਹੇ ਨੇ ਜਿਸ ਤਰ੍ਹਾਂ ਦਾ ਵਰਤਾਰਾ ਚੱਲ ਰਿਹਾ ਹੈ ਉਹ ਵੀ ਲੋਕ ਬਹੁਤ ਵੱਡੀ ਗਿਣਤੀ ਚ ਨੇ ਜਿਹੜੇ ਜਦੋਂ ਅਕਾਲੀ ਦਲ ਨੂੰ ਢਾਹ ਲੱਗਦੀ ਹੈ ਜਾਂ ਸਿੱਖ ਰਾਜਨੀਤੀ ਕਮਜ਼ੋਰ ਹੁੰਦੀ ਹੈ ਜਾਂ ਸਿੱਖ ਕੌਮ 'ਚ ਵੰਡੀਆਂ ਪੈਂਦੀਆਂ ਨੇ ਜਿਹੜੇ ਖੁਸ਼ ਹੁੰਦੇ ਨੇ ਪਰ ਉਹਨਾਂ ਲੋਕਾਂ ਦੀ ਵੀ ਗਿਣਤੀ ਬਹੁਤ ਵੱਡੀ ਹੈ ਜਦੋਂ ਅਜਿਹੇ ਹੰਟਣਾਵਾ ਵਾਪਰਦੀਆਂ ਨੇ ਜਿਹਦੇ ਨਾਲ ਅਕਾਲੀ ਦਲ ਕਿਸੇ ਚਰਚਾ ਚਾਉਂਦਾ ਹੈ ਜਾਂ ਸਿੱਖ ਰਾਜ ਨੀਤੀ ਨੂੰ ਤਾਂ ਲੱਗਦੀ ਹੈ ਤੇ ਦੁਖੀ ਹੋਣ ਵਾਲਿਆਂ ਦੀ ਵੀ ਬਹੁਤ ਥੋੜੀ ਚਾਹੇ ਸਤਗੁਰੂ ਜਾਣਦਾ ਆ ਬੀਤੇ ਦੇ ਵਿੱਚ ਵੀ ਸ਼੍ਰੋਮਣੀ ਅਕਾਲੀ ਦਲ ਤੇ ਬੜੇ ਤੂਫਾਨ ਆਏ ਨੇ ਬੜੀਆਂ ਨੇਰੀਆਂ ਆਈਆਂ ਨੇ ਚਖੜਾਏ ਨੇ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਚੜ੍ਹਦੀ ਕਲਾ ਦੇ ਨਾਲ ਫਿਰ ਜਿਹੜਾ ਆ ਉਹ ਆਪਣੇ ਜਹੋ ਜਲਾਲ ਚਾਉਂਦਾ ਹੈ ਤੇ ਹੁਣ ਵੀ ਜਿਹੜਾ ਆ ਫਿਰ ਭੌਂ ਕੇ ਜਿਹੜਾ ਸ਼੍ਰੋਮਣੀ ਕਾਲੀ ਦਲ ਉਸੇ ਤਰ੍ਹਾਂ ਹੀ ਮਜਬੂਤੀ ਦੇ ਨਾਲ ਤੇ ਪੰਜਾਬੀਆਂ ਦੀ ਪੈੜ ਬਣ ਕੇ ਸਿੱਖਾਂ ਦੀ ਪੈੜ ਵੜ ਕੇ ਪੰਥ ਤੇ ਪੰਜਾਬ ਦੀ ਸੇਵਾ ਕੀਤੀ। ਔਰ ਦੇਖੋ ਮੈਨੂੰ ਨਹੀਂ ਪਤਾ ਕਿ ਸੁਵੀਰ ਸਿੰਘ ਬਾਦਲ ਹੋਰਾਂ ਨੇ ਅਸਤੀਫਾ ਪ੍ਰਦਾਨ ਕੀਤਾ ਕਿ ਪਹਿਲੀ ਤੇ ਗੱਲ ਹੈ ਕਿ ਮੈਂ ਅਕਾਲੀ ਦਲ ਦਾ ਹਿੱਸਾ ਨਹੀਂ ਪਰ ਮੈਂ ਹਮੇਸ਼ਾ ਹੀ ਸਿੱਖ ਰਾਜਨੀਤੀ ਦੀ ਤੇ ਅਕਾਲੀ ਦਲ ਦੀ ਚੜ੍ਹਦੀ ਕਲਾ ਚਾਹੁੰਦਾ। ਔਰ ਭਾਵੇਂ ਇੱਕ ਵਕਤ-ਵਕਤ ਚਰਚਾਵਾਂ ਚੱਲਦੀਆਂ ਹੋਣ ਜਾਂ ਵਕ ਵਕ ਪਤੀਕਰ ਮਾਰੇ ਹੋਣ ਜਾਂ ਦਿੱਤੇ ਜਾ ਰਹੇ ਹੋਣ ਪਰ ਜੋ ਮੇਰਾ ਮਨ ਕਹਿੰਦਾ ਹੈ ਕਿ ਅੱਜ ਸੁਖਵੀਰ ਸਿੰਘ ਬਾਦਲ ਨੇ ਜਿਹੜੇ ਉਹਦੇ ਬਾਰੇ ਹਲਾਤ ਪੈਦਾ ਕੀਤੇ ਗਏ ਨੇ ਜਿਸ ਤਰ੍ਹਾਂ ਉਹਦੇ ਕਰਤਾਰ ਦੇ ਉੱਤੇ ਸਵਾਲ ਖੜੇ ਕੀਤੇ ਜਾਂਦੇ ਰਹੇ ਉਹਦੇ ਵਿਹਾਰ ਦੇ ਉੱਤੇ ਸਵਾਲ ਖੜੇ ਕੀਤੇ ਜਾਂਦੇ ਰਹੇ ਔਰ ਹਮੇਸ਼ਾ ਹੀ ਸਿੱਖੇ ਸਵਾਲਾਂ ਦੇ ਜਿਹੜੇ ਮਾੜੇ ਤੇ ਭੜੇ ਸਵਾਲ ਨੇ ਉਹਨਾਂ ਦੇ ਘਟਾਰੇ ਚ ਸੁਖਵੀਰ ਸਿੰਘ ਬਾਦਲ ਨੂੰ ਉਹਨਾਂ ਸ਼ਕਤੀਆਂ ਨੇ ਜਿਹੜੀਆਂ ਨਾਂ ਤੇ ਪੰਥਰ ਤੈਸ਼ੀ ਨੇ ਨਾ ਪੰਜਾਬ ਹਤੈਸ਼ੀ ਨੇ ਨਾ ਅਕਾਲੀ ਦਲ ਦੀ ਹਤੈਸ਼ੀ ਨੇ ਤੇ ਨਾ ਸਿੱਖ ਰਾਜਨੀਤੀ ਦੀਆਂ ਹਤੈਸ਼ੀ ਨੇ ਹਮੇਸ਼ਾ ਉਹਨਾਂ ਨੂੰ ਖੜਾ ਰੱਖਿਆ ਹੈ। ਪਰ ਦੂਸਰੀ ਗੱਲ ਅਕਿ ਜਿਹੜੀ 2.5 ਮਹੀਨੇ ਤੋਂ ਸੁਖਬੀਰ ਸਿੰਘ ਬਾਦਲ ਜੋ ਘਰੇ ਬਿਠੇ ਹੈ ਜਿਹੜੇ ਜਿਨ੍ਹਾਂ ਦਾ ਇੱਕ ਇੱਕ ਮਿੰਟ ਜਿਹੜਾ ਆ ਸ਼੍ਰੋਮਣੀ ਅਕਾਲੀ ਦਲ ਵਾਸਤੇ ਜ਼ਰੂਰੀ ਤੇ ਜਿਨ੍ਹਾਂ ਦੀ ਸਰ ਗਰਮੀ ਜਿਹੜੀ ਆ ਅਕਾਲੀ ਦਲ ਪਲ-ਪਲ ਤੇ ਮੰਗਦਾ ਹੈ ਤੇ ਉਹਨਾਂ ਨੂੰ ਢਾਈ ਮਹੀਨੇ ਤੋਂ ਘੇਰੇ ਬਿਠਾਇਆ ਹੋਵੇ ਤੇ ਅਗਲੇ ਪਾਸੇ ਵੀ ਕੋਈ ਨਜ਼ਰ ਨਾ ਆ ਰਿਹਾ ਹੋਵੇ ਫਿਰ ਕੁਦਰਤੀ ਹੈ ਕਿ ਮਨ ਦੇ ਉੱਤੇ ਕਈ ਤਰ੍ਹਾਂ ਦੇ ਸਵਾਲ ਉੱਠਦੇ ਨੇ ਤੇ ਮੈਂ ਮਹਿਸੂਸ ਕਰਦਾ ਹਾਂ ਕਿ ਸੁਖਵੀਰ ਸਿੰਘ ਬਾਦਲ ਨੇ ਜਿਹੜਾ ਅੱਜ ਪ੍ਰਧਾਨਗੀ ਤੋਂ ਸਿਫਾ ਦੇਣ ਵਾਲਾ ਕਦਮ ਹੈ ਉਹ ਇਸੇ ਕਾਰਨ ਤੇ ਕਹੇ ਤੇ ਕਾਰਨ ਕੋਈ ਹੋਰ ਹੋਵੇ ਮੈਂ ਪੱਕਾ ਤਾਂ ਕਹਿ ਨਹੀਂ ਸਕਦਾ ਪਰ ਮੇਰਾ ਜੋ ਮਨ ਕਹਿੰਦਾ ਹੈ ਕਿਉਂਕਿ ਜਿਸ ਤਰ੍ਹਾਂ ਦੇ ਹਾਲਾਤ ਪੈਦਾ ਹੋਏ ਨੇ ਜਿਸ ਤਰ੍ਹਾਂ ਦਾ ਉਹਨੂੰ ਆਪਾਂ ਕਹਿ ਦਈਏ ਕਿ ਜਲੀਲ ਕੀਤਾ ਜਾ ਰਿਹਾ ਆ ਭਾਵੇਂ ਕਿ ਮੈਂ ਕੋਈ ਸੁਬੀਰ ਸਿੰਘ ਬਾਦਲ ਦੇ ਉਸ ਵਲ ਦੇ ਹੱਥ 'ਚ ਨਹੀਂ ਜਿਹੜੀ ਉਹਨੇ ਪੰਥਕ ਪਾਵਨਾਂ ਦੀ ਲੰਘਣਾ ਕੀਤੀ ਏ ਜਾਂ ਜਿਹੜੇ ਉਹ ਦੋਸ਼ਾਂ ਦਾ ਸਾਹਮਣਾ ਕਰ ਰਿਹਾ ਹੈ ਦੋ ਦੋਸ਼ਾਂ ਦਾ ਤੇ ਮੈਂ ਵੀ ਲੰਬੇ ਸਮੇਂ ਤੋਂ ਗੁਵਾਇਆ ਹਾਂ ਹਮਨ ਪਾਰਟੀ ਦੇ ਵਿੱਚ ਵੀ ਗੱਲ ਠਾਉਂਦਾ ਰਿਹਾ ਤੇ ਮੈਂ ਪਾਰਟੀ ਤੋਂ ਬਾਹਰ ਵੀ ਉਸੇ ਸਮੇਂ ਤੋਂ ਗੱਲ ਕਰਦਾ ਆ ਰਿਹਾ ਕਿ ਪੰਥਕ ਸਰਕਾਰ ਦੇ ਵਿੱਚ ਅਕਾਲੀ ਸਰਕਾਰ ਦੇ ਵਿੱਚ ਸੈਣੀ ਨੂੰ ਡੀਡੀਪੀ ਲਾਉਣਾ ਤੇ ਜਹਾਰ ਆਲਮ ਨੂੰ ਸ਼੍ਰੋਮਣੀ ਕਾਲੇ ਦਲ ਦੀ ਟਿਕਟ ਦੇਣਾ ਇੱਕ ਵੱਡਾ ਗੁਨਾਹ ਹੈ ਤੇ ਬਾਕੀ ਜਿਹੜੇ ਵਰਤਾਰੇ ਵਾਪਰੇ ਨੇ ਸ਼ਾਇਦ ਉਸੇ ਕੜੀ ਦੇ ਨਾਲ ਜੁੜਦੇ ਹੋਈ ਵਾਪਰੇ ਹੈ ਤੇ ਉਸ ਵੀਰ ਸਿੰਘ ਬਾਦਲ ਕੋਲੋਂ ਜਾਂ ਬਾਕੀ ਕਾਲੀ ਲੀਡਰਸ਼ਿਪ ਕੋਲੋਂ ਜਾਂ ਉਸ ਸਮੇਂ ਦੀ ਸਰਕਾਰ ਕੋਲੋਂ ਜਿਹੜੇ ਕਦਮ ਪੁੱਟੇ ਗਏ ਸੀ ਉਹ ਪੰਥਕ ਭਾਵਨਾਵਾਂ ਦੇ ਵਿਰੁੱਧ ਸੀ ਤੇ ਮੈਂ ਅੱਜ ਵੀ ਚਾਹੁੰਦਾ ਹਾਂ ਸਮਾਂ ਬੜੇ ਲੰਬੇ ਸਮੇਂ ਤੋਂ ਕਹਿਣਾ ਕਿ ਸੂਬੀਰ ਸੰਵਾਦ ਨੂੰ ਦੀ ਤਨਖਾਹ ਲੱਗਣੀ ਚਾਹੀਦੀ ਹੈ ਸਖਤੋਂ ਸਖਤ ਲੱਗਣੀ ਚਾਹੀਦੀ ਪਰ ਜਿਸ ਤਰੀਕੇ ਨਾਲ ਪਿਛਲੇ ਢਾਈਆਂ ਸਾਲਾਂ ਤੋਂ ਢਾਈਆਂ ਮਹੀਨਿਆਂ ਤੋਂ ਵਰਤਾਰਾ ਚੱਲ ਰਿਹਾ ਹੈ ਤੇ ਮੇਰੇ ਖਿਆਲ ਹਰ ਇੱਕ ਦੀ ਜ਼ਬਾਨ ਤੇ ਚਰਚਾ ਵੀ ਹੈ ਕਿ ਇਹ ਕਿਉਂ ਹੈ ਕਦੇ ਇਤਿਹਾਸ ਦੇ ਵਿੱਚ ਅਜਿਹਾ ਹੋਇਆ ਹੀ ਨਹੀਂ ਕਿਉਂਕਿ ਜਿਹੜੇ ਵੀ ਇਤਿਹਾਸ ਪੜਨ ਵਾਲੇ ਨੇ ਬਾੜੀ ਫੌਜ ਦੇ ਇਸ ਤਰ੍ਹਾਂ ਦੇ ਜਿਨ੍ਹਾਂ ਨੂੰ ਪਤਾ ਹੀ ਨਹੀਂ ਕਾਲ ਤਸਦੀ ਮਰਿਆਦਾ ਕੀ ਹੈ ਪੰਥਕ ਪਰੰਪਰਾਵਾਂ ਕੀ ਨੇ ਔਰ ਬੀਤੇ ਦੇ ਵਿੱਚ ਕਿਹੜੇ ਕਿਹੜੇ ਉੱਥੇ ਫੈਸਲੇ ਆਏ ਕਿਹੜੀਆਂ ਕਿਹੜੀਆਂ ਸਖਸ਼ੀਤਾਵਾਂ ਦੇ ਆਏ ਕਿਸ ਤਰ੍ਹਾਂ ਦੇ ਆਏ ਤੇ ਕੀ ਉਹਨਾਂ ਦਾ ਨਿਪਟਾਰਾ ਹੋਇਆ ਕਿਸੇ ਨੂੰ ਕੁਝ ਨਹੀਂ ਪਤਾ ਬਸ ਦਰਪੀ ਆਉਂਦੇ ਕਿੱਲੀ ਨੱਪੀ ਆਉਂਦੇ ਪਿਓ ਵਾਲੀ ਕਿੱਲੀ ਤੇ ਬੀਤੇ ਦੇ ਵਿੱਚ ਬੜੀਆਂ ਵੱਡੀਆਂ ਵੱਡੀਆਂ ਸਖਸ਼ੀਤਾਵਾਂ ਦੇ ਸ਼੍ਰੀ ਕਾਰਪਾਹ ਸਾਹਿਬ ਦੇ ਫੈਸਲੇ ਹाये ਉਹਨਾਂ ਦੀ ਸਰਵਾਈ ਹੋਈ ਕਾਰਵਾਈ ਹੋਈ ਉਹਨਾਂ ਰਿਕਾਰਡ ਹੈ ਉਹਨਾਂ ਵਾਰ ਜੋ ਫੈਸਲੇ ਹੋਏ ਉਹ ਵੀ ਹੌਨ ਰਿਕਾਰਡ ਹੈ ਪਰ ਪਤਾ ਨਹੀਂ ਇਹ ਜੀਬੂ ਜਿਨ੍ਹਾਂ ਨੇ ਸਮੁਖੀ ਸਮੁੱਚੀ ਸਿੱਖ ਰਾਜਨੀਤੀ ਨੂੰ ਇਨਾ ਜ਼ਿਆਦਾ ਪ੍ਰਭਾਵਿਤ ਕਰ ਦਿੱਤਾ ਹੈ ਉਹ ਕਿਹੜੇ ਲੋਕ ਨੇ ਜਿਹੜੇ ਪਿੱਛੋਂ ਗੇਮਾਂ ਖੇਡ ਲੈ ਮੈਨੂੰ ਨਹੀਂ ਪਤਾ ਪਰ ਚਾਹੇ ਉਹ ਸੁਧਾਰ ਲੈਣ ਵਾਲੇ ਆਪਣੇ ਆਪ ਨੂੰ ਕਹਿੰਦੇ ਨੇ ਸੁਧਾਰ ਲੈਣ ਦੀ ਗੱਲ ਕਰ ਰਹੇ ਨੇ ਕਿ ਇਹ ਰਹੀ ਜ਼ਰੂਰਤ ਹੈ ਇਹ ਪਹਿਲਾ ਚੀਜ਼ ਕਰਨੀ ਚਾਹੀਦੀ ਸੀ ਉਹਦੀ ਬਦਲ ਚਲੋ ਜਿਹੜੇ ਆਪਣੀ ਲਾਈਨ ਹੀ ਵਕਰੀ ਖਿੱਚ ਕੇ ਚਲੇ ਗਏ ਉਹ ਵੀ ਕਹਿੰਦੇ ਆ ਉਹ ਤੇ ਕਸਰ ਪਈਦਮ ਕੋਈ ਨਹੀਂ ਛੱਡਦੇ ਰਹੇ ਤੇ ਹੁਣ ਕਿਉਂ ਛੱਡਣਗੇ ਉਹਨਾਂ ਦਾ ਅਧਿਕਾਰ ਖੇਤਰੇ ਪਰ ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਉਹਨਾਂ ਨੇ ਪ੍ਰਪੋਜ਼ਲ ਰੱਖੀ ਸੀ ਕਿ ਅਕਾਲੀ ਦਲ ਦਾ ਪ੍ਰਧਾਨ ਜਿਹੜਾ ਹੈ ਉਹ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਹੋਣਾ ਬਣਾਇਆ ਜਾਵੇ ਤੇ ਮਰਕਲ ਪਤਾ ਨਹੀਂ ਕਿੱਥੋਂ ਦਾ ਵੀਡੀਓ ਸੀ ਕਿ ਉਹਨਾਂ ਨੇ ਗਿਆਨੀ ਹਰਪ੍ਰੀਤ ਸਿੰਘ ਹੋਣਾ ਸਵਾਲ ਕੀਤਾ ਤੇ ਤੁਹਾਡੇ ਬਾਰੇ ਆ ਪ੍ਰਪੋਜ਼ਲ ਆਈ ਹੈ ਅਕਾਲੀ ਦਲ ਸੁਧਾਰ ਲੈਣ ਵਾਲੋ ਤੇ ਉਹਨਾਂ ਨੇ ਕਿਹਾ ਜੀ ਕਿ ਜੇ ਸਾਰੇ ਚਾਹਣਗੇ ਤੇ ਮੈਂ ਬਣ ਲਈ ਤਿਆਰ ਆ ਤੇ ਮੈਂ ਹੁਣ ਬੇਨਤੀ ਕਰੂੰਗਾ ਬਡਾਲਾ ਸਾਹਿਬ ਨੂੰ ਚੰਦੂ ਮਹਿਰਾ ਸਾਹਿਬ ਨੂੰ ਜਿੰਨੇ ਸਾਹਿਬ ਨੇ ਸਾਰਿਆਂ ਨੇ ਹੁਣ ਕਹੋ ਜੇ ਨਾ ਬਣਾ ਦਿਓ ਯਾਨੀ ਅਰਪੀ ਸਿੰਘ ਉਹਨਾਂ ਦਾ ਕਾਲੀਦਾ ਦਾ ਪ੍ਰਧਾਨ ਉਹ ਵੀ ਬੜੇ ਇਸ਼ਕ ਸੀ ਤੇ ਤੁਸੀਂ ਵੀ ਬੜੇ ਚਾਹਵਣ ਸੀ ਭਾਜੀ ਕਰ ਦਿਓ ਮਜਬੂਤੀ ਪੰਥਗਰਾਹੀ ਨੀਤੀ ਦੀ ਜਿਹੜੀ ਰਹਿਂਦੀ ਖੁੰਦੀ ਹੈ ਉਹ ਵੀ ਖੂਬ ਸੁਰਦਿਓ ਪਤਾ ਨਹੀਂ ਹੋਰ ਕਿਸੇ ਦੇ ਵਿਚਾਰ ਕੀ ਹੋ ਸਕਦੇ ਆ ਕਿਸੇ ਦੀ ਕੀ ਸੋਚ ਹੋ ਸਕਦੀ ਆ ਪਰ ਮੈਂ ਅੱਜ ਪਰ ਮੈਂ ਕਾਲੀਦਾਸ ਦਾ ਇਸ਼ਾਨ ਨਹੀਂ ਪਰ ਮੈਂ ਮਹਿਸੂਸ ਕਰਦਾ ਕਿ ਸੁਖਬੀਰ ਸਿੰਘ ਬਾਦਲ ਅੱਜ ਇਸ ਕਦਰ ਮਜਬੂਤ ਕੀਤਾ ਮਜਬੂਰ ਕੀਤਾ ਗਿਆ ਕਿ ਉਹ ਬੰਦਾ ਜਿਹੜਾ ਬੜੀਆਂ ਬੜੀਆਂ ਛਕੀਆਂ ਦੇ ਸਾਹਮਣੇ ਸਿਰ ਚਰਾ ਕੇ ਤੇ ਤੁਹਾਨੂੰ ਉੱਚੀ ਰੱਖ ਕੇ ਗੱਲਾਂ ਕਰਦਾ ਸੀਗਾ ਤੇ ਜਿਨ੍ਹਾਂ ਮੌਜੂਦਾ ਭਾਰਤੀ ਜਨਤਾ ਪਾਰਟੀ ਜਿਨ੍ਹਾਂ ਨੇ ਸਮੁੱਚੇ ਹਿੰਦੁਸਤਾਨ ਦੇ ਵਿੱਚ ਵੜਿਆਂ ਵੜਿਆਂ ਦੇ ਸਿਰ ਨਵਾ ਦਿੱਤੇ ਸੀਗੇ ਤੇ ਇਕੱਲਾ ਸੁਖਬੀਰ ਸਿੰਘ ਬਾਦਲੋਂ ਅੱਗੇ ਵਹਿਰੇ ਸੀਗਾ ਅੱਜ ਸੋ ਵੀ ਉਸ ਬਾਦਲ ਨੂੰ ਵੀ ਇਸ ਮਹਾਜ ਤੇ ਖੜਾ ਕਰ ਦਿੱਤਾ ਹੈ ਕਿ ਉਹਨੂੰ ਵੀ ਜਿਹੜਾ ਆ ਅੱਜ ਸ਼੍ਰੋਮnikar ਜੀ ਦੇ ਪ੍ਰਧਾਨ ਜੀ ਤੋਂ ਅਸਤੀਫਾ ਦੇਣ ਵੇਲੇ ਮੈਂ ਇਹ ਕਹੂੰਗਾ ਕਿ ਮਜਬੂਰ ਕਰ ਦਿੱਤਾ ਮੈਨੂੰ ਨਹੀਂ ਪਤਾ ਹੋਰ ਕਾਰਨ ਕੀ ਹੈ ਮੇਰੀ ਮੇਰੀ ਜਿਹੜੀ ਭਾਵਨਾ ਹੈ ਜਾਂ ਮੇਰੇ ਜਿਹੜੇ ਸ਼ਬਦ ਨੇ ਜਾਂ ਮੇਰਾ ਪ੍ਰਤੀਕਰਮ ਜਿਹੜਾ ਹੈ ਮੈਂ ਇਹੀ ਮਹਿਸੂਸ ਕਰਦਾ ਹੈ ਕਿੰਨਾ ਵੱਲੋਂ ਮਜਬੂਰ ਕੀਤਾ ਗਿਆ ਇਸ਼ਾਰਾ ਕਿਵੇਂ ਰਹਿ ਗਿਆ ਤੁਹਾਡਾ ਦੇਖੋ ਉਹ ਛੜਪੀਆਂ ਨੇ ਜਿਹੜੀਆਂ ਕਦਾਚਿਤ ਨੂੰ ਨਹੀਂ ਚਾਹੁੰਦੀ ਕਿ ਸਿੱਖ ਰਾਏ ਨੀਤੀ ਮਜ਼ਬੂਤ ਹੋਵੇ ਕਾਲੀਦਰ ਮਜ਼ਬੂਤ ਹੋਵੇ ਸਿੱਖ ਕੌਮ 26 ਛਲਕੀਆਂ ਹੋਵੇ ਸਿੱਖ ਕੌਮ ਇੱਕ ਜੁੱਟ ਹੋਵੇ ਉਹ ਬੇਗੀਆਂ ਛਲਕੀਆਂ ਨੇ ਉਹ ਕਿਸੇ ਨੂੰ ਔਲਾ ਨਹੀਂ ਉੱਪਰ ਵਰਤਾਰਾ ਇਸ ਤਰ੍ਹਾਂ ਦੀਆਂ ਵਰਤੌਂਦੀਆਂ ਨੇ ਕਿ ਜਿਨ੍ਹਾਂ ਦੇ ਜਿਨ੍ਹਾਂ ਨੂੰ ਖੜਾਇਆ ਜਾ ਰਿਆ ਹੁੰਦਾ ਉਹਨਾਂ ਨੂੰ ਨਹੀਂ ਪਤਾ ਹੁੰਦਾ ਕਿ ਸਾਡੇ ਪਿੱਛੇ ਕੋਈ ਛਲਕੀਆਂ ਸਾਨੂੰ ਉਹ ਵਰਤ ਰਹੀਆਂ ਨੇ ਤੇ ਅੱਜ ਕਈ ਸੱਜਣ ਉਸੇ ਵਰਤਾਰੇ ਦੀ ਵਰਤੇ ਜਾ ਰਹੇ ਨੇ ਤੇ ਅੱਜ ਜਿਹੜੇ ਖੇੜ ਇੱਥੋਂ ਤੱਕ ਆਣ ਕੇ ਖੜੋਗੇ ਪਰ ਮੈਂ ਆਸ਼ਾ ਰੱਖਦਾ ਹਾਂ ਗੁਰੂ ਨੂੰ ਮੰਨਣ ਵਾਲੇ ਸਾਰੇ ਆਪਾਂ ਕਿ ਸਤਿਗੁਰੂ ਕੋਲਾ ਵਰਤਾਵਾਂਗਾ ਧੌਂਕੇ ਸ਼ਰੋਣੀ ਕਾਲੀ ਦਾਲ ਬਹੁਤ ਹੀ ਮਜਬੂਤੀ ਦੇ ਨਾਲ ਸਿੱਖ ਪੰਥ ਦੀ ਤੇ ਪੰਜਾਬੀਆਂ ਦੀ ਪਹਿਲੀ ਪਸੰਦ ਬਣ ਕੇ ਪੰਜਾਬ 'ਚ ਉੱਭਰੂਗਾ ਉਸੇ ਤਰ੍ਹਾਂ ਹੀ ਪਹਿਲਾ ਵਾਂਗੀ ਪੰਜਾਬ ਦੀ ਤੇ ਪੰਥ ਦੀ ਅਗਵਾਈ ਕਰੇਗਾ ਪਰ ਜਦੋਂ ਹਰਖੇਰ ਸਿੰਘ ਉੱਪਰ ਤੁਸੀਂ ਸਵਾਲ ਚੁੱਕਦੇ ਹੋ ਜਦੋਂ ਮੀਡੀਆ ਦੇ ਕੋਲੋਂ ਨੂੰ ਸਵਾਲ ਪੁੱਛਿਆ ਗਿਆ ਉਹ ਕਹਿੰਦੇ ਕਿ ਸਭ ਕੁਝ ਕਾਰਪੋਰਸ ਦੇਖੇਗਾ ਜੀ ਕੋਈ ਤੁਹਾਡੇ ਰੋਟੀ ਭਰੀ ਕੀਤੀ ਜਾਂਦੀ ਨਹੀਂ ਮੇਰੇ ਵੱਲੋਂ ਟਿੱਪਣੀ ਤਾਂ ਕੋਈ ਨਹੀਂ ਗਈ ਮੇਰੇ ਵੱਲ ਤੋਂ ਸਿੱਧਾ ਸਵਾਲ ਹੈ ਕਿ 15 ਅਕਤੂਬਰ ਨੂੰ ਮੇਰੇ ਵਿਰੁੱਧ ਜਿਹੜਾ ਫੈਸਲਾ ਸੁਣਾਇਆ ਗਿਆ ਮੈਂ ਤਾਂ ਝੂਠ ਵਿੱਚ ਪਾਇਆ ਇਹ ਜੇ ਕਿ ਮੈਨੂੰ ਆਸ ਹੀ ਨਹੀਂ ਸੀ ਹਾਂਜੀ ਤੇ ਕ다ਜਤ ਮੈਂ ਜੇ ਪੰਥਕ ਪਰੰਪਰਾਵਾਂ ਪੰਥਕ ਮਰਿਆਦਾ ਜਾਂ ਕਾਰਤਕ ਸਾਹਿਬ ਦੀ ਮਰਿਆਦਾ ਨੂੰ ਜਦੋਂ ਮੈਂ ਤੋਲ ਕੇ ਦੇਖਦਾ ਤੇ ਆਪਦੇ ਫੈਸਲੇ ਨੂੰ ਤੋਲ ਕੇ ਦੇਦਾ ਮੈਂ ਕਿੰਤੂ ਕਿੰਤੂ ਨਹੀਂ ਕਰਦਾ ਤੇ ਸਿੰਘ ਸਾਹਿਬਾਂ ਨੂੰ ਮੈਨੂੰ ਦੱਸ ਦੇਣ ਜਾਂ ਵੱਡੇ ਵੱਡੇ ਪੰਥਕ ਬੁੱਧ ਜੀ ਵੀ ਦੱਸ ਦੇਣ ਚਲੋ ਫਿਰ ਵੀ ਕੋਈ ਨਹੀਂ ਮਸਲੂਮ ਵਿੱਚ ਝੋਲੀ ਚ ਪਾਇਆ ਤੇ 16 ਅਕਤੂਬਰ ਨੂੰ ਸਿੰਘ ਸਾਹਿਬ ਗਿਆਨੀ ਹਰਪੀ ਸਿੰਘ ਹੋਰ ਨੇ ਤਖਤ ਸ਼੍ਰੀ ਦਮਦਮਾ ਸਾਹਿਬ ਦੀ ਪਵਿੱਤਰ ਤਰਤੀ ਦੇ ਉੱਤੇ ਜਿਸ ਤਰੀਕੇ ਦਾ ਕੁਫਰ ਤੋਂ ਲਿਆ ਜੋ ਸਿੱਖ ਕੋ ਨੂੰ ਗੁੰਮਰਾਹ ਕਰਨ ਲਈ ਛੜਜੰਤਰ ਰਚਿਆ ਝੂਠ ਬੋਲਿਆ ਝੂਠੇ ਦੋਸ਼ ਲਾਏ ਕਿ ਵਿਰਸਾ ਸਿੰਘ ਟੋਫਾ ਨੇ ਮੈਨੂੰ ਮੇਰੇ ਪਰਿਵਾਰ ਨੂੰ ਮੇਰੀਆਂ ਬੱਚੀਆਂ ਨੂੰ ਮੇਰੀ ਜਾਤ ਬਾਰੇ ਸ਼ਬਦ ਕਹੇ ਨੇ ਪਰ ਮੇਰੀ ਰੂਹ ਦੁਖੀ ਹੋਈ ਮੈਂ ਫੈਸਲੇ ਕਰਕੇ ਨਹੀਂ ਜੋ 15 ਅਕਤੂਬਰ ਨੂੰ ਫੈਸਲਾ ਹੋਇਆ ਸੀ 10 ਸਾਲ ਵਾਲਾ ਮੇਰੇ ਵਿਰੁੱਧ ਪਰ ਉਹ ਬਰਦਾਸ਼ਤ ਕਰ ਲਿਆ ਸੀ ਸਹਿ ਲਿਆ ਸੀ ਪਰ ਪੀੜਾ ਵੜੀ ਹੋਈ ਪਰ ਮੈਨੂੰ ਗਿਆਨੀ ਹਰਪੀ ਸਿੰਘ ਦੇ ਉਸ ਝੂਠ ਨੇ ਝੂਠੇ ਦੋਸ਼ਾਂ ਨੇ ਬਹੁਤ ਬਿੜਾ ਦਿੱਤੀ ਪਰ ਕਿ ਮੈਂ 16 ਅਕਤੂਬਰ ਤੋਂ ਹੀ ਲਗਾਤਾਰ ਇਹ ਕਹਿੰਦਾ ਹੁੰਦਾ ਸੀਗਾ ਗਿਆਨੀ ਹਰਪ੍ਰੀਤ ਸਿੰਘ ਘਰਾੜੀ ਝੂਠੇ ਦੋਸ਼ ਲਾਇਆ ਸਬੂਤ ਦੇਣ ਫਿਰ ਮੈਂ ਸ਼੍ਰੀ ਅਕਾਲ ਤਖਤ ਸਭ ਤੇ ਹਾਜ਼ਰ ਹੋ ਕੇ ਫਸੀਲ ਦੇ ਥੱਲੇ ਵੀ ਬੇਨਤੀ ਜੋਦੜੀ ਕੀਤੀ ਕਿ ਮੈਨੂੰ ਇਨਸਾਫ ਦਵਾਇਆ ਜਾਵੇ ਕਿ ਮੇਰੇ ਨਾਲ ਬੜਾ ਅਨਿਆਂ ਹੋਇਆ ਹੈ ਧੱਕਾ ਹੋਇਆ ਹੈ ਔਰ ਬੜਾ ਵੱਡਾ ਗਨਾਹ ਹੋਇਆ ਹੈ ਗਿਆਨੀ ਹਰਪ੍ਰੀਤ ਸਿੰਘ ਘਰਾੜੀ ਨੇ ਹਾਂ ਜੇ ਉਹਨਾਂ ਕੋਲ ਕੋਈ ਸਬੂਤ ਹੈ ਕੋ ਪੰਥ ਦੀ ਤੇ ਗੁਰੂ ਦੀ ਕਚੈਰੀ ਚਾਹਤ ਇਹ ਤੜਲ ਪੋਸਟ ਵੀ ਸਾਜੀ ਕੀਤੀ ਗਈ ਸੀ ਜਿਹਦੇ ਘਰ ਜਿਹੜਾ ਬਾਗ ਹੈ ਜਿੱਥੇ ਜਿਹੜਾ ਨਾਮ ਤੁਸੀਂ ਜਿਹੜਾ ਕੀਤਾ ਜਿਹੜੇ ਵਿੱਚ ਜਿਹੜਾ ਦਰਵਾਜ਼ਾ ਹੈ ਫਿਰ ਮੈਂ ਕੋਈ ਜਿਹਦਰ ਤਲਿਹ ਨਹੀਂ ਗਏ ਮਦੇ ਮੈਂ ਲਿਖਿਆ ਵੀ ਇੱਕ ਕਾਲਜ ਦੇ ਚੜ ਗਿਆ ਸੀ ਵਿਦੇਸ਼ ਲਈ ਇਹ ਕਾਜ ਦਾ ਚੜ ਗਿਆ ਵਿਦੇਸ਼ ਲਈ ਇਹ ਕੁੰਜ ਦਾ ਚੜ ਗਿਆ ਉਹ ਹੁਣ ਕੌਣ ਨੇ ਕੌਣ ਨਹੀਂ ਤੇ ਜਿਹੜੇ ਰਹਿੰਦੇ ਜਾਂ ਜਾਂਦੇ ਮੈਂ ਉਹਦੇ ਬਾਰੇ ਕੀ ਦੋ ਦਿੱਤੀ ਕੀ ਕਹੂੰਗਾ ਕਿ ਅੱਜ ਚੜ ਕੇ ਕੱਲ ਚੜ ਕੇ ਰਹਿੰਦੇ ਹੀ ਆ ਜਾਂਦੇ ਆ ਹਾਂ ਮਾਨੇ ਕਿਰਪਾ ਕਰੇ ਹਾਂਜੀ ਜਾਜਾ ਤੋਂ ਉੱਤਰ ਕੇ ਕਿਤੇ ਸਾਡੇ ਸਿੱਖ ਵੇੜਿਆਂ ਦੇ ਵਿੱਚ ਕਿਤੇ ਆ ਜਾਣ ਨਾ ਜੀ ਤੇ ਸਿੱਖੀ ਬਾਜੂ ਪਰ ਉਹ ਜਾਂਦੇ ਨੇ ਉਹ ਉਹ ਤੇ ਉਹ ਹੋ ਜਾਂਦੇ ਆ ਕੈਨੇਡਾ ਅਮਰੀਕਾ ਇੰਗਲੈਂਡ ਗਈ ਇਹਨੂੰ ਸਿੱਖਣੋਂ ਦੀ ਮੇਰਾ ਦੇਖਦਾ ਹੀ ਨਹੀਂਗਾ ਜਿੱਥੇ ਸਿੱਖੀ ਵਸਦੀ ਹੈ ਅੱਜ ਦੀ ਜਨਰੇਸ਼ਨ ਜਿਹੜੀ ਕੋਈ ਪੁੱਛ ਕੀ ਕਹਿੰਦੇ ਸਾਡਾ ਵੀ ਸਿੱਖੀ ਨਾਲ ਕੋਈ ਸੰਬੰਧ ਸੀਗਾ ਹਾਂਜੀ ਕੀ ਕਰਾਂਗੇ ਜੀ